ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲੋ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜੀ ਅੱਜ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਸੋ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਐਗਰੀਕਲਚਰ ਮਸ਼ੀਨਰੀ ਦੀ ਜਿਹੜੀ ਐਗਜ਼ੀਬਿਸ਼ਨਾਂ ਲੱਗੀਆਂ ਹੁੰਦੀਆਂ ਨੇ ਜੀ ਨਵੀਆਂ ਨਵੀਆਂ।
ਸਕੈਨਰ ਤੋਂ ਲੰਘਣਾ, ਸਕੈਨਰ ਤੋਂ ਲੰਘਣਾ।
ਸੋ ਹੈ ਸਕੈਨ ਚ ਨੂੰ ਲੰਘ ਜਾ, ਕਰਾਤਾ ਟੂੰ ਟੈਂ ਜੀ ਇੱਧਰ ਉੱਧਰ ਨੂੰ ਲੰਘ ਕੇ। ਲਓ ਜੀ, ਅੱਜ ਗੋਗੀ ਵੀਰਾ ਵੀ ਕਹਿੰਦੇ ਸਾਡੇ ਨਾਲ ਪਹੁੰਚਿਆ ਹੈ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆਂ
ਧੰਨਵਾਦ ਕਰਦੇ ਆ ਵੱਡੇ ਵੀਰਿਆਂ ਦਾ।
ਗੋਗੀ ਦਾ, ਧੰਨਵਾਦ ਕਰਦੇ ਆਂ ਵੱਡੇ ਵੀਰਾਂ ਦਾ ਬਹੁਤ ਬਹੁਤ ਸਹਿਯੋਗ। ਤੇ ਲਓ ਜੀ,
ਅਰਪਣ ਦਾ ਫੋਨ ਆਇਆ ਤਾਂ ਕਹਿੰਦਾ ਉਰੇ ਨੂੰ ਆਓ।
ਹਾਂ, ਅੱਜ ਤੈਨੂੰ ਕੰਬਾਈਨ ਦੇ ਦਵਾ ਕੇ ਲਿਆਣੀ ਅੱਜ ਇੱਕ ਸੌਦਾ ਕਰਾ ਦਈਏ।
ਮੈਂ ਉਹਨੂੰ ਆਇਆ ਕਿਹਾ
ਕਿਹੜੀ ਲੈਣੀ ਹੈ? ਦਸ਼ਮੇਸ਼ ਦਵਾ ਦਈਏ ਤੈਨੂੰ ਅੱਜ?
ਕਿਹੜੀ ਜਿਹੜੀ ਠੀਕ ਲੱਗੀ।
ਚੱਲ ਠੀਕ ਹੈ, ਤੈਨੂੰ ਦਵਾ ਕੇ ਲਿਆਣੀ ਹੈ। ਸੋ ਅੱਜ ਆਪਾਂ ਨੇ ਮੇਨ ਮੇਨ ਜਿਹੜੀ ਕੋਈ ਨਵੀਂ ਮਸ਼ੀਨਰੀ ਆਪਣੇ ਲਾਇਕ ਹੋਊਗੀ, ਆਪਾਂ ਉਹੀ ਕੈਪਚਰ ਕਰਨੀ ਹੈ। ਆਪਾਂ ਪ੍ਰੀਤ ਟਰੈਕਟਰ ਗੋਗੀ ਦਾ ਚਹੇਤਾ, ਗੋਗੀ ਦਾ ਫੇਵਰੇਟ, ਕਰਾ ਦੋ ਟਰਾਂਸਮਿਸ਼ਨ ਚ ਹਨਾ।
ਜਿਹੜੀ ਮਾਰੋ
ਟੈ ਟੈ ਟੜਾ।
ਬੱਲੇ, ਕੀ ਹਾਲ ਹੈ ਜੀ?
ਠੀਕ ਹੈ ਠੀਕ ਹੈ, ਅਰਪਣ ਹੋਰ ਸੁਣਾ।
ਵਧੀਆ, ਚੜ੍ਹਦੀ ਕਲਾ।
ਹੋਰ ਪ੍ਰੀਤ ਦੇਖਦਾ ਫਿਰ ਇਹਨਾਂ ਦੇ
ਪ੍ਰੀਤ ਵਾਲਿਆਂ ਦਾ ਸਾਜਰੇ ਹੀ ਅੱਜ ਫੋਨ ਆਇਆ, ਕੱਲ ਵੀ ਆਇਆ, ਅੱਜ ਵੀ ਆਇਆ।
ਸਾਜਰੇ ਹਾਜਰੇ। ਹਾਂ,
ਕਹਿੰਦੇ ਇੱਕ ਤਾਂ ਪੰਦਰਾਂ ਡਿਲੀਵਰੀਆਂ ਦੇਣੀਆਂ ਨੇ ਅੱਜ ਤੇ ਇੱਕ ਦੋ ਟਰੈਕਟਰ ਲਾਂਚ ਕਰਨੇ ਕੋਈ ਇਹਨਾਂ ਨੇ।
ਅੱਜ ਫਿਰ ਤਾਂ ਨੰਬਰ ਲੈ ਗਏ ਯਾਰ। ਹਾਂ, ਅੱਜ ਲਾਂਚ ਤਾਂ ਕਈਆਂ ਨੇ, ਕਰਤਾਰ ਦੇ ਵੀ ਆਏ ਵੇ ਫੋਨ, ਕਰਤਾਰ ਦਾ ਵੀ ਇੱਕ ਲਿਫਟ ਪਰ ਚਕਾਈ ਖੜੇ ਆ ਉਹ ਤਾਂ।
ਹਾਂ, ਕੀ ਬਾਤ। ਹਾਂ ਹਾਂ, ਕਿੱਥੇ ਕਰਤਾਰ ਵਾਲੇ ਕਿੱਧਰ ਆ?
ਹਾਂ, ਕਰਤਾਰ ਦੇਖਣ ਆਇਆ ਆਇਆ ਵਾ ਫੋਨ ਉਹਨਾਂ ਦਾ, ਦੇਖਦੇ ਮੈਂ ਚੱਲ ਲੱਭਨੇ ਕਿਤੇ ਹੈ।
ਹੋਰ ਵਧੀਆ, ਚੜ੍ਹਦੀ ਕਲਾ।
ਵਧੀਆ। ਹੋਰ ਫਿਰ ਤੈਨੂੰ ਕਿਹੜਾ ਦਵਾਈ ਅੱਜ
ਬਸ ਆਪਣੇ ਕੋਲ ਹੈਗਾ ਹੈਗਾ ਹੈਗਾ।
ਹੈ? ਨਾ ਨਾ ਠੀਕ ਹੈ, ਆਪਾਂ ਤਾਂ ਡੈਮੋ ਵਾਸਤੇ ਲੈਣੇ ਆ ਹੁਣ ਜੇ ਉਹ ਪਰਾਂ ਵਾਲਾ।
ਇਹਨਾਂ ਦਾ ਸਪੈਸ਼ਲ ਐਡੀਸ਼ਨ ਸੋਹਣਾ ਲੱਗਦਾ, ਉਹ ਦਿਖਾ ਕੇ ਆਓ ਸਭ ਨੂੰ।
ਹਾਂ, ਉਹ ਦਿਖਾਤਾ ਦਿਖਾਤਾ ਉਹ ਆਪਾਂ ਨੇ।
ਦਿਖਾਤਾ ਦਿਖਾਤਾ, ਬਸ ਠੀਕ ਆ।
ਹਾਂ, ਕੀਮਤਾਂ ਨਹੀਂ ਯਾਰ ਦੱਸੀ ਵੀ ਇਹਨਾਂ ਨੇ ਹਨਾ, ਕੀਮਤ ਕੀ ਲੁਕਾਉਣ ਲੱਗੇ
ਕੀਮਤਾਂ ਨਹੀਂ ਹਜੇ ਦੱਸੀਆਂ ਹੋਈਆਂ। ਬਾਕੀ ਕੰਬਾਈਨ ਤਾਂ ਯਾਰ ਇਹਨਾਂ ਦੀ ਪੂਰਾ ਘੈਂਟ ਆ ਯਾਰ ਕੰਬਾਈਨ
ਕੰਬਾਈਨ ਸੋਹਣੇ। ਬਿਲਕੁਲ, ਬਹੁਤ ਸੋਹਣੇ ਸੋਹਣੇ ਪ੍ਰੋਡਕਟ ਲਿਆਏ।
ਆ ਬਾਈ ਬਣਾ ਰਿਹਾ ਰੀਲ।
ਮੈਂ ਨਾ ਮੈਂ ਤੇਜੀ ਦੀ ਇਹਦੀ ਦੇਖੀ ਮੈਂ ਪਰਸੋਂ, ਉਹ ਸੁਣ ਹੈ, ਮੈਂ ਨਾ ਇਹਦੀ ਸੁਣੀ ਪਰਸੋਂ ਮਗਰਾੜ ਵਾਲੀ, ਉਹ ਬਾਈ ਮਗਰਾੜ ਤੇ ਜਿਹੜੀ ਲੈਮੀ ਛੇ ਉਹ ਟੇਪ ਵਾਲੀ, ਉਹ ਵੀ ਕੱਢਤੀ ਇਹਨੇ, ਲੈ ਦੀ ਤੁੱਕ ਕੱਢਤੀ ਫਿਰ ਵੀਡੀਓ ਪਾ ਕੇ ਜਿਹੜੀ ਇਹਨੇ ਗੱਡੀ ਤੇਜੀ ਦਾ।
ਉਸ ਬਣਾਈ ਰੀਲ ਕਿਹੜੀ? ਅੱਛਾ, ਉਹ ਟੇਪ ਵਾਲੀ, ਉਹ ਤਾਂ ਭੈਣ ਕੱਢਤੀ ਬੰਦੇ ਨੇ ਟੇਪ ਵਾਲੇ ਨੇ। ਉਹਦੀ ਕੱਢਣੀ ਹੁੰਦੀ ਬਾਈ ਗੁੱਸਾ ਬਹੁਤ ਆਇਆ
ਉਹਦਾ ਚੱਲ ਆਪਣਾ ਭਾਈ ਉਹਨੂੰ ਕੁਝ ਕਿਹਾ ਨਹੀਂ।
ਨਾ ਨਾ ਬਿਲਕੁਲ, ਉਹ ਹੈ ਵੈਸੇ ਖਰਾਬ ਹੀ ਕਰਦੀ ਹੈ, ਕਰਾ ਲੈਂਦੇ ਆ, ਚਿੱਟੀ ਕਰਾ ਲਵੇ ਇਹਦੇ ਨਾਲੋਂ ਬੰਦਾ ਦੂਜੀ ਹਨਾ।
ਬਾਈ ਯਾਰ, ਖਰਾਬੀ ਕਰੀ ਆ ਉਹ ਬਹੁਤ ਜ਼ਿਆਦੇ।
ਹਾਂ, ਐਗਰੀ ਕਿੰਗ ਦਾ ਦਿਖਾਉਣਾ ਬਈ ਮਿੱਤਰੋ ਤੁਹਾਨੂੰ ਟਰੈਕਟਰ, ਆਪਾਂ ਦਿੰਨੇ ਆ ਜੀ ਰਿਵਿਊ ਇਹਦਾ। ਸੋ ਇਹਦੇ ਚ ਵੀ ਬਾਈ ਕਿਰਲੋਸਕਰ ਦਾ ਆਉਣਾ ਇੰਜਨ, ਕਿਰਲੋਸਕਰ ਵੈਸੇ ਹੀ ਬੜਾ ਪਸੰਦ ਆ। ਪਚਵੰਜਾ ਹਾਰਸ ਪਾਵਰ, ਪੌਣੇ ਅੱਠ ਲੱਖ ਦੇ ਲਗਭਗ ਕੀਮਤ ਹੈ ਜੀ। ਕਾਪੀ ਕੂਪੀ ਸਾਰਾ ਕੰਪਲੀਟ, ਹੁੱਡ ਹੱਡ ਵਿੱਚ ਹੈ। ਬਾ ਠੀਕ ਹੈ ਜੀ, ਠੀਕ ਹੈ ਜੀ।
ਸੱਠ ਐਚ ਪੀ ਦੇ ਬਰੋਬਰ ਚੱਲਦਾ ਇਹ।
ਸੱਠ ਦੇ ਚਾਰ ਸਪੀਡਾਂ ਚ ਆ ਗਿਆ ਨਾ, ਕਰੀਪਰ ਸਪੀਡ ਵੀ ਆਈ ਜਾਂਦੀ ਚਾਰ ਸਪੀਡਾਂ 'ਚ, ਕਰੀਪਰ ਸਪੀਡ ਆ ਗਈ।
ਹਾਂ, ਚਾਰ ਸਪੀਡ ਆ। ਹਾਂ, ਤ੍ਰਿਪਲ ਸਪੀਡ ਆ ਗਿਆ।
ਇਹਦੀ ਰੋਡ ਤੇ ਬਾਈ ਸੌ ਆਰਪੀਐਮ ਤੇ ਕਿੰਨੀ ਸਪੀਡ ਕੱਢਦਾ ਇਹ? ਕਿੰਨੇ ਕੁ ਦੀ ਸਪੀਡ ਤੇ ਚਲਿਆ ਜਾਂਦਾ? ਜਣੀ ਚਾਲੀ ਪੰਤਾਲੀ ਦੀ ਰਹਿੰਦੀ ਹੈ ਕਿ ਘੱਟ ਰਹਿੰਦੀ ਹੈ?
ਹਾਂ, ਪੰਤਾਲੀ ਤੱਕ ਚਲਾ ਜਾਂਦਾ।
ਪੰਤਾਲੀ ਦੇ ਲਗਭਗ। ਟਾਇਰ ਚੋਂ ਸੀਕੇ ਰਹੂਗੀ ਚੌਦਾਂ ਵਾਲੀ ਹੈ।
ਨਾ, ਸੋਲਾਂ ਦੇ ਵੀ ਆ ਜਾਂਦੇ।
ਅੱਛਾ, ਸੋਲਾਂ ਦੇ ਵੀ ਮਿਲਣਗੇ। ਕੀਮਤ 'ਚ ਫਰਕ ਪਊ ਫਿਰ ਕਿ ਸੇਮ ਜੀ ਰਹੂਗੀ
ਵੈਸੇ ਜਿਹੜੀ ਤੁਹਾਨੂੰ ਕੀਮਤ ਦੱਸੀ ਹੈ, ਸੋਲਾਂ ਦੇ ਟਾਇਰਾਂ ਵਾਲੀ ਦੱਸੀ ਹੈ ਕਿ ਦਸ ਹਜ਼ਾਰ ਰੁਪਏ ਦੀ, ਚੌਦਾਂ ਦੀ ਘੱਟ ਨਹੀਂ।
ਇਹਦੀ ਚੋ? ਠੀਕ ਹੈ। ਇਹ ਫਿਕਸ ਹੈ ਕਿ ਮਾੜਾ ਮੋਟਾ ਹੈਗਾ?
ਵੈਸੇ ਤਕਰੀਬਨ ਉਰੇ ਸਾਈ ਉਹ ਕਰਨੀ ਮਾੜਾ ਮੋਟਾ ਮਾਨਤਾਨ ਵਾਲੀ ਗੱਲ ਹੈ।
ਠੀਕ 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 ਠੀਕ। ਐਗਰੀ ਕਿੰਗ ਭਾਈ, ਠੀਕ ਹੈ ਜੀ। ਕਿਰਲੋਸਕਰ ਦਾ ਇੰਜਣ ਤੇ ਆ, ਚਾਰ ਸਪੀਡਾਂ 'ਚ ਗੇਅਰ ਆ ਗਿਆ। ਠੀਕ ਹੈ ਵੀਰ। ਲੋ ਭਾਈ ਮਿੱਤਰੋ, ਕਰਤਾਰ ਟਰੈਕਟਰ ਅੱਜ ਕਹਿੰਦੇ ਇਹਨਾਂ ਨੇ ਬਾਹਰਲੇ ਦੇਸ਼ ਵਾਲਾ ਹੀ ਕੰਮ ਕਰਿਆ ਕਰਤਾਰ ਦਾ। ਦੇਖੋ ਵੀ ਇਕਵੰਜਾ ਛੱਤੀ ਚੱਕਿਆ ਵਾ। ਇਹ ਚੱਕਿਆ ਵਾ ਕਿਹੜੇ ਨਾਲ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਇਹ ਲਿਫਟ ਦੀ ਪਾਵਰ ਦਿਖਾਈ ਹੋਈ ਹੈ ਜੀ ਟਰੈਕਟਰ ਦੀ। ਇਹ ਚੱਕਿਆ ਵਾ ਜੀ ਅਠੱਤਰ ਛੱਤੀ ਦੇ ਨਾਲ।
ਅੱਜ ਕਰਤਾਰ ਵਾਲਿਆਂ ਨੇ ਆਪਣੇ ਟਰੈਕਟਰ ਦੀ ਲਿਫਟ ਦੀ ਪਾਵਰ ਦਿਖਾਈ ਵੀ ਆ ਤੇ ਟਰੈਕਟਰ ਵੱਡੇ ਟਰੈਕਟਰ ਚੱਕਿਆ ਹੋਇਆ, ਟਰੈਕਟਰ ਦੀ ਲਿਫਟ ਨਾਲ ਟਰੈਕਟਰ ਚੱਕ ਕੇ ਖੜਾਇਆ ਹੋਇਆ। ਦੇਖੋ ਨਾਲੇ ਚੱਲਦਾ ਸਟਾਰਟ, ਟਾਇਰ ਘੁਮਾ ਰਿਹਾ। ਅਮਨੀ ਐਤਕੀ ਉਹਨਾਂ ਸਮਾਨ ਜਿਹਾ ਨਹੀਂ ਆਇਆ ਵਾ, ਹੈ ਨਾ? ਬਹੁਤ ਘੱਟ ਆ, ਬਹੁਤ ਜ਼ਿਆਦਾ ਘੱਟ ਆਇਆ ਹੋਇਆ ਵਾ। ਅਸੀਂ ਵੀ ਆ ਨਿੱਪਲਾਂ ਦਾ ਸੈੱਟ ਜਿਹਾ ਲੱਤਾ ਇੱਕ। ਆਹ ਕਿ ਅੱਬੇ ਬਾਲ ਜਗ੍ਹਾ ਤੇ ਪਾਉਂਦਾ ਇਹ। ਆਹ ਦੇ ਘੁਮਾਰਾ ਉਰੀ ਨੂੰ ਚੱਲ, ਵਿੱਚ ਨੂੰ ਵਿੱਚੇ ਵਿੱਚ ਚੱਲਦੇ ਆ। ਹੌਲੀ ਹੌਲੀ ਆਪਾਂ ਨੂੰ ਅਗਲੇ ਸਾਲ ਤੇ ਭੇਤ ਆਇਆ ਕਰੂਗਾ ਗੱਡੀ ਕਿੱਥੇ ਲੈ ਕੇ ਕਰਨੀ ਆ। ਪਹਿਲਾਂ ਪਹਿਲੇ ਸਾਲ ਲਾਈ ਤੀ ਉਹ ਪਰਾਂ, ਉਹ ਤੋਂ ਬਾਅਦ ਇੰਨਾ ਕੁ ਤੁਰੇ, ਐਤਕੀ ਉਰੇ ਲਾਤੀ, ਉਹ ਸਾਹਮਣੇ ਖੜੀ ਆ ਗੱਡੀ ਆਪਣੀ। ਚੱਲੀਏ ਪਿੰਡ ਨੂੰ, ਹੈ ਨਾ? ਹੁਣ ਤਾਂ ਸਾਲਾ ਕੁਛ ਨਹੀਂ ਆਇਆ ਐਤਕੀ, ਬੀਜ ਬੂਜ ਜੇ ਵੀ ਬਹੁਤ ਘੱਟ ਤੇ, ਹੈ ਨਾ?
ਵਿਆਹ 'ਚ ਇੱਕ ਪਿਓ ਦਾ ਪੁੱਤ ਉਹਦੇ ਵਰਗਾ ਆ ਕੇ ਢੱਕ ਕੇ ਉਹਦੀਆਂ।
ਉਹਦੇ ਬਾਅਦ ਹੁਣ ਕੀ ਲੈ ਕੇ ਆਏਗੋ ਕਿ ਮੇਲੇ ਚੋਂ ਕੀ ਤੈਨੂੰ ਚੰਗਾ ਲੱਗਿਆ ਇਸ ਵਾਰ? ਮਸ਼ੀਨਰੀ ਇੰਨੀ ਹੈ ਨਹੀਂ ਦੀ ਖਾਸ ਕੁਝ।
ਮੇਲੇ ਮੇਲਾ ਦਾ ਐਤਕੀ ਵੀਰੇ ਨਾ ਮੈਂ ਤੁਹਾਨੂੰ ਦੱਸਾਂ, ਜੀਰੀ ਵਾਲਾ ਹੀ ਸੋਹਣਿਆ ਹੁੰਦਾ।
ਜੀਰੀ ਦੇ ਠੀਕ ਹੁੰਦਾ।
ਉਹ ਕੁਛ ਨਹੀਂ,
ਇੰਪਲੀਮੈਂਟ ਇਸ ਵਾਰ ਕੁਝ ਹੈ ਨਹੀਂ ਦਿਖਾ, ਜਿੰਨੇ ਆਪਾਂ ਐਕਸਾਈਟਮੈਂਟ ਨਾਲ ਗਏ ਤੇ ਉੱਥੇ ਵੀ ਨਵੀਂ ਨਵੀਂ ਮਸ਼ੀਨਰੀ ਦੇਖਣ।
ਕੁਛ ਨਹੀਂ ਮਿਲਿਆ ਐਤਕੀ, ਬੀਜ ਬੂਜ ਵੀ ਨਹੀਂ ਤੇ ਹੈਗੇ ਕੁਛ।
ਲੇਜ਼ਰ ਕਰਾ ਦੇਖਿਆ ਆਪਾਂ ਨੇ ਇੱਕ ਦੋ ਲੇਜ਼ਰ ਕਰਾ ਦੇ ਵਿੱਚ ਆਪਾਂ ਨੇ ਇਹ ਦੇਖਿਆ ਵੀ ਜਿਹੜਾ ਉਹ ਟਰਾਂਸਮਿਸ਼ਨ ਨਾ, ਜਿਹੜਾ ਰਿਸੀਵਰ ਆ, ਉਹ ਇੱਕ ਦੂਜੇ ਨਾਲ ਕਨੈਕਟ ਨਹੀਂ ਹੁੰਦਾ ਜਿਹੜਾ, ਹਨਾ।
ਹਾਂ,
ਬਾਕੀ ਰੇਟ ਬਹੁਤ ਚਲੇ ਗਏ ਉੱਪਰ, ਅੱਪ ਚਲੇ ਗਏ ਰੇਟ ਉਹ।
ਹੂੰ, ਬਹੁਤ
ਕਮੈਨਾ ਦੇਖ ਲੈ ਤੂੰ ਕਿੱਥੇ ਚਲੇ ਗਿਆ। ਕਮੈਨ ਇੱਕ ਦੋ ਜਿਹੜੀ ਆਈ ਵੀ ਤੀ ਇੰਨੀ ਕੁ ਸਾਫ ਸੁਥਰੀ ਦੀ, ਇੱਕ ਸਾਫ ਸੁਥਰੀ ਇੰਨੀ ਹੈ ਨਹੀਂ ਦੀ ਸਫਾਈ।
ਦੋ ਹੀ ਆਈਆਂ ਵੀ ਤੀਆਂ।
ਬਾਕੀ ਰੇਟ ਬਹੁਤ ਚਲੇ ਗਏ। ਕਿਉਂਕਿ ਕੀ ਖਾ ਰਹੇ ਆ ਫਿਰ, ਕੀ ਖਿਲਾ ਰਹੇ ਆ ਅੱਜ?